ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ channel Sony Munjal Hayer vlog ਦੇ ਵਿੱਚ। ਅੱਜ ਆਪਾਂ ਇੱਕ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ। ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੈ ਕਿਉਂਕਿ ਆਪਾਂ ਅਕਸਰ ਦੇਖਦੇ ਹਾਂ, ਪ੍ਰੋਗਰਾਮਾਂ ਤੇ ਜਾਂਦੇ ਹਾਂ, ਜਿਨ੍ਹਾਂ ਦੀ ਹਾਈਟ ਛੋਟੀ ਹੁੰਦੀ ਹੈ ਉਹ ਉੱਚੀ ਹੀਲ ਪਾਉਂਦੇ ਆ, ਹਨਾ। ਤੇ ਵੈਸੇ ਵੀ ਆਪਾਂ ਵਿਆਹ ਸ਼ਾਦੀਆਂ ਵਿੱਚ ਹੀਲ ਵਾਲੇ ਸੈਂਡਲ ਵਗੈਰਾ ਹੀ ਪਾਉਂਦੇ ਆ, ਜੁੱਤੀ ਹੋ ਗਈ, ਸੈਂਡਲ ਹੋ ਗਏ ਹੀਲ ਵਾਲੇ, ਹਨਾ। ਪਰ ਜਦੋਂ ਆਪਾਂ ਤੁਰਦੇ ਆ ਉਹ ਬਹੁਤ ਜ਼ਿਆਦਾ ਖੜਕਾ ਕਰਦੇ ਆ, ਟਕ ਟਕ ਦੀ ਆਵਾਜ਼ ਆਉਂਦੀ ਆ, ਹਨਾ। ਤੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਆਪਾਂ ਨੂੰ ਪਰੇਸ਼ਾਨ ਕਰਦੀ ਹੈ, ਹਨਾ, ਕਿਉਂਕਿ ਸੈਂਡਲ ਤਾਂ ਉੱਚੀ ਹੀਲ ਦੇ ਪਾਉਣੇ ਪੈਂਦੇ। ਜਿਨ੍ਹਾਂ ਦੀ ਹਾਈਟ ਛੋਟੀ ਆ ਉਹ ਤਾਂ ਜ਼ਰੂਰ ਹੀ ਪਾਉਂਦੇ ਆ ਨਾ ਉੱਚੀ ਹੀਲ ਦੇ ਸੈਂਡਲ, ਤਾਂ ਕਿ ਆਪਾਂ ਨੂੰ ਹਾਈਟ ਜ਼ਿਆਦਾ ਛੋਟੀ ਨਾ ਲੱਗੇ ਕਿਸੇ ਨੂੰ, ਹਨਾ। ਤੇ ਆਪਾਂ ਤੁਹਾਨੂੰ ਅੱਜ ਤਰੀਕਾ ਦੱਸਣ ਲੱਗੇ ਹਾਂ, ਜਿਸ ਤਰੀਕੇ ਨਾਲ ਤੁਸੀਂ, ਹਨਾ, ਜਿਹੜੇ ਮਰਜ਼ੀ ਸੈਂਡਲ ਜੁੱਤੀ ਪਾਓ, ਤੁਹਾਡੀ ਜੁੱਤੀ ਆ ਉਹ ਟਕ ਟਕ ਦੀ ਆਵਾਜ਼ ਨਹੀਂ ਕਰੂਗੀ। ਜਿੰਨਾ ਮਰਜ਼ੀ ਤੁਸੀਂ ਤੁਰੋ ਫਲੋਰ ਤੇ, ਹਨਾ, ਫਿਰ ਟਕ ਟਕ ਦੀ ਆਵਾਜ਼ ਨਹੀਂ ਕਰੂਗੀ। ਉਹ ਤਰੀਕਾ ਕੀ ਹੈ, ਵੀਡੀਓ ਪੂਰੀ ਐਂਡ ਤੱਕ ਦੇਖਿਓ ਦੇਖਿਓ ਫਿਰ ਤੁਹਾਨੂੰ ਪਤਾ ਲੱਗਣਾ ਹੈ। ਜਿਹੜੇ ਸਾਡੇ ਚੈਨਲ ਤੇ ਪਲੀਜ਼ ਚੈਨਲ ਨੂੰ ਕਰ ਲਿਓ ਨਵੇਂ ਆ, ਉਹ ਕਰ ਲਿਓ ਸਬਸਕ੍ਰਾਈਬ, ਠੀਕ ਹੈ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਸਾਨੂੰ ਬਹੁਤ ਜ਼ਿਆਦਾ ਹੀ ਜ਼ਰੂਰਤ ਆ ਤੁਹਾਡੀ ਸਪੋਰਟ ਦੀ, ਕਿਉਂਕਿ ਚੈਨਲ ਸਾਡਾ ਡਾਊਨ ਹੁੰਦਾ ਜਾਂਦਾ, ਵਿਊ ਬਿਲਕੁਲ ਹੀ ਘੱਟ ਆਉਣ ਲੱਗ ਗਏ, ਠੀਕ ਹੈ ਕਿ ਨਹੀਂ? ਸਾਨੂੰ ਸਪੋਰਟ ਕਰੋ ਵੱਧ ਤੋਂ ਵੱਧ। ਚਲੋ ਇਹ ਤੁਹਾਨੂੰ ਦੱਸੀਏ ਤਰੀਕਾ ਕੀ ਆ। ਹਾਂਜੀ, ਆਪਾਂ ਉੱਚੀ ਹੀਲ ਦੀ ਜੁੱਤੀ ਲੈ ਲਈ ਜਿਹੜੀ ਦੇਖੋ ਟਕ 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 ਆਵਾਜ਼ ਕਰਦੀ ਹੈ, ਬਟ ਇਹ ਆਵਾਜ਼ ਬਹੁਤ ਜ਼ਿਆਦਾ ਆਪਾਂ ਨੂੰ ਪਰੇਸ਼ਾਨ ਕਰਦੀ ਹੈ ਨਾ, ਵਿਆਹ ਸ਼ਾਦੀ ਪ੍ਰੋਗਰਾਮ ਵਿੱਚ ਜਾਂਦੇ ਆ। ਤੇ ਇਹਦੇ ਲਈ ਬਹੁਤ ਹੀ ਨਾਰਮਲ ਤੇ ਸੌਖਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ, ਵੀਡੀਓ ਤੁਸੀਂ ਦੇਖਿਓ। ਉਹਦੇ ਲਈ ਆਪਾਂ ਕੀ ਕਰਨਾ, ਉਹਦੇ ਲਈ ਆਪਾਂ ਨੂੰ ਇੱਕ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਹਾਂਜੀ, ਉਹਦੇ ਲਈ ਆਪਾਂ ਕੀ ਕਰਨੀ, ਲੈਣੀ ਨੇਲ ਪੇਂਟ। ਤੁਸੀਂ ਇੱਕ ਨੇਲ ਪੇਂਟ ਦਾ ਕਮਾਲ ਦੇਖਿਓ, ਜਿਹਨਾਂ ਨਾਲ ਕਿ ਆਪਣੀ ਜੁੱਤੀ ਟਕ ਟਕ ਦੀ ਆਵਾਜ਼ ਕਰਨੋਂ ਹਟ ਜੂਗੀ। ਤੇ ਉਹ ਆਪਾਂ ਕੀ ਕਰਨਾ, ਜਿਹੜੀ ਜੁੱਤੀ ਦੀ ਆਹ ਵਾਲੀ ਹੀਲ ਹੁੰਦੀ, ਹੀਲ ਦੇ ਥੱਲੇ ਇੱਥੇ ਆਪਾਂ ਇੱਕ ਨੇਲ ਪੇਂਟ ਲਗਾ ਦੇਣੀ ਹੈ, ਜਿਹੜੀ ਮਰਜ਼ੀ ਕਲਰ ਦੀ ਤੁਸੀਂ ਲਗਾ ਦਿਓ। ਮੇਰੇ ਕੋਲ ਤਾਂ ਆਹ ਵਾਲਾ ਕਲਰ ਸੀਗਾ, ਮੈਂ ਇਹਦੀ ਨੇਲ ਪੇਂਟ ਇੱਥੇ ਲਗਾ ਦੇਣੀ ਆ ਸਵਾਰ ਕੇ, ਤਾਂ ਕਿ ਟਕ ਟਕ ਦੀ ਆਵਾਜ਼ ਬਿਲਕੁਲ ਨਾ ਆਵੇ। ਇਹ ਆਪਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਹੈ, ਹਨਾ, ਬਹੁਤ ਜ਼ਿਆਦਾ ਭੈੜੀ ਲੱਗਦੀ ਹੈ ਟਕ ਟਕ। ਅੱਜ ਕੱਲ੍ਹ ਜੁੱਤੀਆਂ ਟਕ ਟਕ ਦੀ ਆਵਾਜ਼ ਕਰਦੀਆਂ ਜਿਹੜੇ ਬਹੁਤ ਘੱਟ ਪਾਉਂਦੇ ਆ। ਆਪਾਂ ਇਹਨੂੰ ਦੋ ਮਿੰਟ ਸੁੱਕਣ ਦੇਵਾਂਗੇ। ਬਸ ਹੁਣ ਆਪਾਂ ਨੇਲ ਪੇਂਟ ਸੁੱਕਣ ਦੇ ਦਾਂਗੇ। ਆਪਾਂ ਇਹ ਤੇ ਲਗਾਤੀ ਹੈ ਨੇਲ ਪੇਂਟ, ਤੁਸੀਂ ਦੇਖ ਸਕਦੇ ਹੋ। ਇੱਕ ਦੋ ਮਿੰਟ ਆਪਾਂ ਸੁੱਕਣ ਦਿੰਦੇ ਆ। ਹਾਂਜੀ, ਦੇਖ ਸਕਦੇ ਹੋ ਸੁੱਕ ਚੁੱਕੀ ਹੈ। ਤੇ ਹੁਣ ਆਪਾਂ ਨੂੰ ਇੱਦਾਂ ਤੁਸੀਂ ਪਾ ਸਕਦੇ ਹੋ, ਦੇਖੋ ਜੇ ਮਰਜ਼ੀ ਤੁਸੀਂ ਤੋਰੋ ਤੇ ਤੁਹਾਡੀ ਜਿਹੜੀ ਅੱਡੀ ਆ ਬਿਲਕੁਲ ਵੀ ਖੜਕਾ ਨਹੀਂ ਕਰੂਗੀ, ਬਹੁਤ ਹੀ ਘੱਟ ਖੜਕਾ ਕਰੂਗੀ। ਜੇ ਤੁਸੀਂ ਜ਼ਿਆਦਾ ਹੋ ਸਕੇ ਜਾਂ ਜੇ ਤੁਹਾਨੂੰ ਲੱਗਦਾ ਹਲੇ ਵੀ ਮਾੜੀ ਮੋਟੀ ਹੀਲ ਖੜਕਾ ਕਰਦੀ ਹੈ, ਤਾਂ ਤੁਸੀਂ ਇਸ ਦੇ ਉੱਪਰ ਡਬਲ ਟੇਪ ਆ ਉਹ ਲਗਾ ਸਕਦੇ ਹੋ ਤੇ ਤੁਹਾਡੀ ਅੱਡੀ ਬਿਲਕੁਲ ਵੀ ਖੜਕਾ ਨਹੀਂ ਕਰੂਗੀ। ਜੇ ਵੀਡੀਓ ਟ੍ਰਿਕ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.